ਬੈਠੇ ਨੇ, ਠੀਕ ਹੈ ਨਾ? ਇਹ ਤਾਂ ਇੱਕ ਸਾਡੇ ਕਰਮ, ਜਿਹੜੀ ਜੋ ਕਰਮਾਂ ਚ ਉਹ ਤਾਂ ਆਉਣੀ ਆਉਣਾ, ਪਰ ਇਹ ਚੀਜ਼ ਨਹੀਂ ਹੈਗੀ ਵੀ ਅਸੀਂ ਮਾੜੀ ਜਿਹੀ ਗੱਲ ਕਰਕੇ ਆਪਦੇ ਧਰਮ ਨੂੰ ਤਬਦੀਲ ਕਰ ਲਈਏ।
ਅੱਖੇ 'ਚ ਪਾਤੀ ਗੱਲ ਸੁਣਾ ਸੁਣਾਈ ਨਾ, ਉਹ ਕਹਿੰਦੇ ਵੀ ਉਹਨਾਂ ਨੇ, ਜਿਹੜਾ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੀ ਤੀਹ ਸਾਲ ਤੋਂ ਵੀਹ ਸਾਲ ਤੋਂ ਨਿਗਾਹ ਚਲੀ ਗਈ ਸੀ।
ਤੀਹ ਸਾਲ।
ਉਹਨਾਂ ਨੂੰ ਚਲੋ ਕੋਈ ਆ ਪਰਿਵਾਰ ਚ ਬੰਦਾ ਉਹਨਾਂ ਕੋਈ ਆ ਗਿਆ ਜ਼ਿਆਦਾ ਉਹ ਕਰਨ ਵਾਲਾ, ਕਹਿੰਦੇ ਵੀ ਤੈਨੂੰ ਮਤਲਬ ਹੀ ਨਹੀਂ ਆਏ। ਉਹ ਚਲੋ ਹੁੰਦੇ ਆ ਹੀ ਬੰਦੇ ਨੂੰ ਵੀ ਆਪਣਾ ਯਾਰ ਫਾਇਦਾ ਹੋ ਜੂ, ਚਲੋ ਨੇਤਰ ਆ ਜਾਣਗੇ। ਉਹ ਵਿਚਾਰੇ ਕਿਵੇਂ ਵੀ ਲਾ ਲਓ, ਬੁਢੇਪਾ ਦੀ ਇੱਕ ਤਾਂ ਇੱਕ ਨੇਤਰਹੀਣ ਦੀ ਹੁੰਦੀ ਆ ਬੰਦੇ ਨੂੰ ਵੀ ਚੱਲ ਯਾਰ ਮੇਰਾ ਕਿਤੋਂ ਨਾ ਕਿਤੋਂ ਕੋਈ ਬਹੁਤ ਪਾਈ ਜੇ ਆ। ਇਹ ਭੁਲੇਖੇ ਦੇ ਵਿੱਚ ਦੀ ਗੱਲ ਇਹ ਹੋਈ ਹੋਈ, ਮੈਨੂੰ ਇੰਨਾ ਪੱਕਾ ਇਹ।
ਇਹ ਜਿਹੀ ਗੱਲਾਂ ਹੁੰਦੀਆਂ।
ਹਾਂਜੀ, ਇਹ ਗੱਲਾਂ ਹੁੰਦੀਆਂ ਨੇ।
ਬੰਦ ਕਰਦੇ।
ਨਿਗਾਹ ਦੇ ਬਾਰੇ ਬਾਰੇ
ਕਰਦੇ ਆ ਜੀ, ਇਹ ਜਿਹੇ ਡਰਾਮੇ ਤਾਂ
ਵਧੀਆ ਕਰ ਵੀ ਦਿੰਦੇ ਹੋਊਗਾ ਵੀ ਹਾਂ ਯਾਰ ਕਿ ਜੀ ਵੀ ਵੀ- ਵੀ ਆ ਜਾਣਗੇ ਉਹਨੂੰ ਜੀ।
ਬੜੇ ਡਰਾਮੇ ਪਤਾ ਹੀ।
ਨੇ ਸੋਥੋਂ ਤੁਹਾਡੇ ਕੋਠੀਆਂ ਪੈ ਜਾਣਗੀਆਂ, ਐ ਲਾਲਚ ਇਹ ਜਿਹਾ ਬੰਨਦੇ ਨੇ ਬੰਦੇ ਨੂੰ।
ਕੋਈ ਜਿੱਥੇ
ਆ ਮੰਮੀ ਆ ਵੀਰ ਜੀ ਸਾਡੀ, ਇਹਦਾ ਅੰਬਰ ਛਕਾਵਾਂਗੇ ਹੁਣ ਅਸੀਂ ਇਹ ਤੋਂ ਬਾਅਦ, ਬਹੁਤ ਬਾਅਦ।
ਠੀਕ ਹੈ ਜੀ।
ਇਹਦਾ ਅੰਬਰ ਛਕਿਆ ਹੋਇਆ ਸੀ।
ਇਹਨਾਂ ਦੀ ਗੁੜੀਆ ਜੀ, ਉਹ ਇਹਨਾਂ- ਬਸ ਇਹਨਾਂ ਦੇ ਜਮਾਈ।
ਇਹਨੇ ਚੋਲਾ ਲੈਣਾ ਗਾ। ਅੰਬਰ ਛਕਾਵਾਂਗੇ।
ਇਹਨਾਂ ਦੇ ਛਕਣਾ ਜੀ।
ਅੱਛਾ ਅੱਛਾ ਅੱਛਾ।
ਆ ਮੰਮੀ ਆ, ਛਕਿਆ ਹੋਇਆ ਸੀ ਛਕਿਆ ਹੋਇਆ ਸੀ ਪਹਿਲਾਂ।
ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸੇ ਭੁਲੇਖੇ ਦੇ ਨਾਲ ਅ, ਯਿਸੂ ਮਸੀਹ ਧਰਮ ਦੇ ਵਿੱਚ ਚਲੇ ਗਏ ਸੀ, ਹੁਣ ਵਾਪਸੀ ਕੀਤੀ ਹੈ। ਗੁਰੂ ਆਪਣੇ ਚਰਨਾਂ ਨਾਲ ਜੋੜੇ ਤੇ ਸਾਨੂੰ ਗੁਰੂ ਬਖਸ਼ਣਹਾਰ ਤੇ ਬਖਸ਼ੇ, ਅੱਗੇ ਤੋਂ ਗੁਰੂ ਦੇ ਚਰਨਾਂ ਨਾਲ ਜੋੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੋ ਵੀ ਅ, ਬੰਦਾ ਭੁੱਲਣਹਾਰ ਆ ਜੀ, ਠੀਕ ਹੈ ਨਾ ਜੀ, ਬੰਦਾ ਭੜਕ ਜਾਂਦਾ ਜੀ ਜਾਂ ਭੜਕਾਇਆ ਜਾਂਦਾ ਜਾਂ ਕੁਛ ਹੈ ਨਾ, ਤੇ ਉਹ ਕਰਕੇ ਕਿਸੇ ਗਲਤ ਲਾਈਨ ਤੇ ਚੱਲ ਪਏ, ਜਿਵੇਂ ਕਹਿ ਦਈਏ ਆਪਾਂ ਵੀ ਯਿਸੂ ਵਾਲੇ ਹੋ ਗਏ ਜਾਂ ਕੋਈ ਵੀ ਕੁਛ ਵੀ ਹੋ ਗਿਆ ਹੈ ਨਾ। ਅਸੀਂ ਪਹਿਲੇ ਤੋਂ ਹੀ ਸਿੱਖ ਧਰਮ ਨੂੰ ਬਿਲੋਂਗ ਕਰਦੇ ਸੀਗੇ ਤੇ ਕਰਦੇ ਰਹਾਂਗੇ, ਠੀਕ ਹੈ ਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹੈ, ਜੋ ਕਿ ਪਿਛਲੇ ਦਿਨੀ ਪਿਛਲੇ ਸਮੇਂ ਦੌਰਾਨ ਸਰਦਾਰ ਹਰਨੇਕ ਸਿੰਘ, ਲਖਵਿੰਦਰ ਸਿੰਘ, ਜੋ ਇਹ ਪਰਿਵਾਰ ਕਿਸੇ ਗਲਤ ਫਹਿਮੀਆਂ ਦੇ ਕਾਰਨ ਪਖੰਡਵਾਦ ਦੇ ਪਿੱਛੇ ਲੱਗ ਕੇ ਯੀਸੂ ਮਸੀਹ ਵਾਲੇ ਧਰਮ ਨੂੰ ਉਹਨਾਂ ਨੇ ਕਬੂਲ ਕਰ ਲਿਆ ਸੀ। ਲੇਕਿਨ ਜਦੋਂ ਗੁਰੂ ਮਹਾਰਾਜ ਨੇ ਉਹਨਾਂ ਨੂੰ ਸੁਮੱਤ ਬਖਸ਼ੀ ਹੈ, ਇਹ ਸਾਰੇ ਆਪਣੇ ਧਰਮ ਦੇ ਵਿੱਚ, ਭਾਵ ਕਿ ਸਿੱਖ ਧਰਮ ਦੇ ਵਿੱਚ ਇਹਨਾਂ ਨੇ ਪ੍ਰਵੇਸ਼ ਕੀਤਾ। ਤੇ ਅਸੀਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਜਿਹੜਾ ਸਿੱਖ ਧਰਮ ਹੈ, ਬਹੁਤ ਵੱਡੀਆਂ ਕੁਰਬਾਨੀਆਂ ਦੇ ਨਾਲ ਬਣਿਆ ਹੋਇਆ ਧਰਮ ਹੈ, ਜਿਨ੍ਹਾਂ ਦੀ ਨੀਂਹ ਸਿਰਾਂ ਦੇ ਨਾਲ ਟਿਕੀ ਹੋਈ ਹੈ।
ਤੇ ਜਿਹੜਾ ਸਰਬੱਤ ਦਾ ਧਰਮ ਭਲਾ ਮੰਨਦਾ, ਉਹ ਆਪਣੇ ਧਰਮ ਨੂੰ ਛੱਡ ਕੇ ਜਿਹੜੇ ਪਖੰਡਵਾਦ ਦੇ ਪਿੱਛੇ ਲੱਗ ਕੇ ਹੋਰ ਧਰਮਾਂ ਵਿੱਚ ਚਲੇ ਜਾਂਦੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਧਰਮ ਦੇ ਵਿੱਚ ਆਉਣ। ਤੁਹਾਡਾ ਆਪਣਾ ਧਰਮ ਹੈ, ਤੁਹਾਡਾ ਸਿੱਖ ਧਰਮ ਜਿਹੜਾ ਸਰਬੱਤ ਦੀ ਹਮੇਸ਼ਾ ਹੀ ਅਰਦਾਸ ਕਰਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ। ਮੈਂ ਇਹਨਾਂ ਪਰਿਵਾਰਾਂ ਦਾ, ਸਰਦਾਰ ਲਖਵਿੰਦਰ ਸਿੰਘ ਜੀ ਹੋਰਾਂ ਦਾ, ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਨ੍ਹਾਂ ਨੇ ਭੁੱਲੇ ਭਟਕਿਆਂ ਨੇ ਦੁਬਾਰਾ ਆਪਣੇ ਧਰਮ ਨੂੰ ਪ੍ਰਵੇਸ਼ ਕੀਤਾ। ਅਸੀਂ ਸਾਰੇ ਇਹੀ ਬੇਨਤੀ ਕਰਾਂਗੇ, ਆਓ ਸਾਰੇ ਰਲ ਮਿਲ ਕੇ ਆਪਣੇ ਧਰਮ ਦਾ ਸਤਿਕਾਰ ਕਰੀਏ, ਆਪਣੇ ਧਰਮ ਦੀ ਚੜ੍ਹਦੇ ਕਲਾ ਚੜ੍ਹਦੀ ਕਲਾ ਦੇ ਲਈ ਹਮੇਸ਼ਾ ਤਤਪਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਠੀਕ ਹੈ ਜੀ।